ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਹਨਾ। ਅਸੀਂ ਚੱਲੇ ਹਾਂ ਜੀ ਹੁਣ ਅੱਜ ਗੁਰਦੁਆਰਾ ਸਾਹਿਬ। ਅਸੀਂ ਦੋਨੇ ਸੱਸ ਨੂੰਹਾਂ ਤਿਆਰ ਹੋ ਗਈਆਂ। ਤੇ ਇੱਕ ਨਾ ਤੇ ਮੈਨੂੰ ਇੱਕ ਦੋ ਸਬਸਕ੍ਰਾਈਬਰ ਦਾ ਕਮੈਂਟ ਵੀ ਆਂਦਾ ਵੀ ਤੁਸੀਂ ਤੇ ਤੇ ਬਹੁਤ ਕਰਦੇ ਹੋ, ਵੀ ਤੇ ਘੱਟ ਕਰਿਆ ਕਰੋ। ਮੈਂ ਕਿਹਾ ਵੀ ਹੁਣ ਦੇਖੋ ਤੇ ਆਪਣੀ ਜਿਹੜੀ ਆਦਤ ਹੈ ਨਾ, ਇਹ ਹੌਲੀ ਹੌਲੀ ਉਹ ਛੁੱਟੂਗੀ। ਜਿਹੜੀ ਆਪਣੀ ਕੋਈ ਵੀ ਆਦਤ ਹੁੰਦੀ ਹੈ, ਇੱਕੋ ਲਖਤ ਨਹੀਂ ਜਾਂਦੀ। ਤੇ ਕੋਸ਼ਿਸ਼ ਕਰਦੇ ਆ ਵੀ ਆ ਤੇ ਦੁਬਾਰਾ ਨਾ ਬੋਲੀਏ, ਜਾਂ ਯਾਦ ਆ ਜਾਂਦਾ ਫਿਰ ਅਸੀਂ ਚੁੱਪ ਹੋ ਜਾਂਦੇ ਹਾਂ। ਹੁਣ ਚੱਲੇ ਆ। ਅੱਜ ਮੇਰੀ ਦਰਾਣੀ ਗੁਰਦੁਆਰਾ ਸਾਹਿਬ ਨਹੀਂ ਜਾਂਦੀ ਹੈਗੀ, ਕਿਉਂਕਿ ਅਸੀਂ ਸਵੇਰੇ ਹੁਣ ਪਾਠ ਖੁੱਲਿਆ ਹੋਇਆ ਪਰਸੋਂ ਦਾ, ਕਿਉਂਕਿ ਅੱਜ ਸਾਡੇ ਗੁਰਦੁਆਰੇ 'ਚ ਹੈਗਾ ਮਾਲਪੂੜੇ ਦਾ ਲੰਗਰ। ਤੇ ਉੱਥੇ ਅਸੀਂ ਹੁਣ ਪਹਿਲਾਂ ਸੇਵਾ, ਅੱਜ ਭੋਗ ਪੈਣਾ ਏ, ਅਸੀਂ ਪਹਿਲਾਂ ਹੁਣ ਉੱਥੇ ਸੇਵਾ ਕਰਾਵਾਂਗੇ। ਤਾਂ ਕਰਕੇ ਹੁਣ ਅਵਰਾਜ ਨਾਲ ਸਾਨੂੰ ਔਖਾ ਏ, ਕਿਉਂਕਿ ਅਵਰਾਜ ਸਾਨੂੰ ਵੈਸੇ ਵੀ ਗੁਰਦੁਆਰੇ 'ਚ ਬੈਠਣ ਨਹੀਂ ਦਿੰਦਾ ਹੈਗਾ। ਫਿਰ ਇੱਕੋ ਲਖਤ ਫਿਰ ਇਹਦੇ ਨਾਲ ਭੱਜਣਾ ਪੈਂਦਾ ਹੈ, ਕਿਉਂਕਿ ਇੱਥੇ ਅਸੀਂ ਆਹੀ ਗੱਲਾਂ ਕਰ ਰਹੇ ਸੀਗੇ ਵੀ ਜਦ ਅਸੀਂ ਗੁਰਦੁਆਰੇ ਜਾਂਦੇ ਹਾਂ ਨਾ ਰੋਜ਼ ਸ਼ਾਮ ਨੂੰ, ਤਾਂ ਉੱਥੇ ਜਿਹੜੀਆਂ ਸਵਿੱਚਾਂ ਨੇ ਉਹਨਾਂ ਦੀਆਂ ਗਲੀਆਂ 'ਚ ਇਹ ਨਾ ਰੋਜ਼ ਉਂਗਲੀਆਂ ਪਾਈ ਜਾਂਦਾ ਹੈ। ਤੇ ਫਿਰ ਸਾਨੂੰ ਬਾਬਾ ਜੀ ਵੀ ਰੋਕਦੇ ਆ ਵੀ ਇਹਨੂੰ ਫੜ ਕੇ ਰੱਖਿਆ ਕਰੋ, ਬੱਚਾ ਏ, ਇਹਨੂੰ ਪਤਾ ਨਹੀਂ ਹੈਗਾ ਵੀ ਕਰੰਟ ਲੱਗ ਜਾਂਦਾ ਹੈ। ਤਾਂ ਕਰਕੇ ਇਹਨੂੰ ਬੜਾ ਔਖਾ ਸਾਨੂੰ ਬਿਠਾਉਣਾ ਪੈਂਦਾ ਹੈ ਫੜ ਫੜ ਕੇ, ਬਹੁਤ ਔਖਾ। ਫਿਰ ਉੱਥੇ ਵੀ ਮਤਲਬ ਫਿਰ ਇੰਨੀਆਂ ਸ਼ਰਾਰਤਾਂ ਕਰਦਾ ਏ, ਫਿਰ ਸੇਵਾ ਸਾਤੋਂ ਹੋਣੀ ਨਹੀਂ, ਕਿਉਂਕਿ ਸੇਵਾ ਦਾ ਮੌਕਾ ਦੇਖੋ ਮਸਾਂ ਮਿਲਦਾ ਏ। ਮੱਥਾ ਟੇਕਣ ਤਾਂ ਰੋਜ਼ ਚਲੇ ਜਾਂਦੇ ਹੈ ਨਾ, ਸੇਵਾ ਦਾ ਮੌਕਾ ਏ ਜਿਹੜਾ ਉਹ ਸਾਨੂੰ ਮਸਾਂ ਮਸਾਂ ਮਿਲਦਾ ਏ। ਇਸ ਕਰਕੇ ਵੀ ਅਸੀਂ ਫਿਰ ਮੈਂ ਅੱਜ ਕਿਹਾ ਵਾ ਸੀਗਾ ਵੀ ਅੱਜ ਜੋ ਮਰਜ਼ੀ ਹੋ ਜਾਏ ਵੀ ਮੈਂ ਸੇਵਾ ਕਰੇ ਬਿਨਾਂ ਨਹੀਂ ਆਉਣਾ ਹੈਗਾ। ਤਾਂ ਕਰਕੇ ਫਿਰ ਕਹਿੰਦੀ ਵੀ ਚੱਲ ਮੇਰਾ ਵੀ ਜੀਅ ਨਹੀਂ ਕਰ ਰਿਹਾ, ਇਹ ਗਰਮੀ ਆ ਕੁਛ, ਤਾਂ ਵੀ ਕਹਿ ਰਹੀ ਸੀਗੀ ਮੇਰੀ ਦਰਾਣੀ, ਕਹਿੰਦੀ ਮੇਰਾ ਜੀਅ ਨਹੀਂ ਕਰ ਰਿਹਾ।
ਬੱਬੂ, ਬਾਏ ਕਰ।
ਬਾਬੂ ਬਾਏ ਕਰ ਦੇ। ਐ ਨਹੀਂ ਐ।
ਬਾਏ ਕਰ। ਸਤਿ ਸ਼੍ਰੀ ਅਕਾਲ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾ ਦੇ। ਅਸੀਂ ਚੱਲੇ ਗੁਰਦੁਆਰਾ ਸਾਹਿਬ, ਅਸੀਂ ਖਾ ਕੇ ਆਨੇ ਆ ਪੂੜੇ, ਤੂੰ ਖਾ ਲੈ ਉਰੇ ਰੋਟੀ।
ਲੈ ਬਟੂਆ, ਲੈ ਬਟੂਆ ਲੈ ਲਾ। ਰੋਟੀ ਖਵਾਨੀ ਆ।
ਮੈਂ ਤਾਂ ਸੂਟ ਪ੍ਰੈਸ ਨਹੀਂ ਕਰਿਆ।
ਹੁਣ ਤਾਂ ਚੌੜੀ ਹੋ ਗਈ ਹਨਾ।
ਫਿਰ ਪਿਓਰ ਦੀ ਚੁੰਨੀ ਹੁੰਦੀ ਹੈ, ਸੁੰਗੜ ਜਾਂਦੀ ਹੈ।
ਕਿਤੇ।
ਹੈਂ?
ਹਾਂ, ਹੁਣ ਤਾਂ ਨਿਕਲ ਗਈ। ਮੈਨੂੰ ਐ ਲੱਗਿਆ ਕਿਤੇ ਮੰਮੀ ਨੇ ਕਿਹਾ, ਕਹਿੰਦੀ ਵੀ ਮੈਂ ਤਾਂ ਚੌੜੀ ਹੋ ਗਈ।
ਚੌੜੀ ਹੋ ਗਈ। ਨਾ, ਮੈਂ ਕਿਹਾ ਚੁੰਨੀ ਤਾਂ ਚੌੜੀ ਹੋ
ਉਹ ਮੈਨੂੰ ਦੂਜੇ ਲੋਟ ਸੁਣਿਆ ਗਲਤ।
ਚੁੰਨੀ ਗਈ ਮੈਂ ਚੌੜੀ ਹੋ ਗਈ।
ਕੈਮਰਾਮੈਨ ਦੇਖੋ ਭੱਜ ਗਿਆ ਆਪਦੀ ਵੀਡੀਓ ਬਣਾ ਕੇ, ਵੀ ਪੂਰੀ ਵੀਡੀਓ ਕਰਕੇ ਜਾਓ ਵੀ ਅਸੀਂ ਚੱਲੇ ਆ, ਹਨਾ।
ਚੱਪਲਾਂ ਕਿੰਨੇ ਕੇ ਸਕਦੇ ਆ ਨਾ ਇਹ?
ਇਹ ਖੜਕਾ ਬਹੁਤ ਕਰਦੀਆਂ ਨੇ। ਮੈਂ ਨਾ ਪਹਿਲਾਂ ਬੂਟ ਪਾਇਆ ਹੀ ਤੀ ਭੁੱਲ ਕੇ, ਫਿਰ ਦੁਬਾਰਾ ਨਾ ਚੱਪਲ ਪਾ ਕੇ ਆਈ ਆ ਵੀ ਗੁਰਦੁਆਰੇ 'ਚ ਕਿਆ ਕਹਿਣਗੇ ਮੈਨੂੰ। ਚਲ ਊਂ ਤਾਂ ਕਦੇ ਕਦੇ ਚੱਲ ਜਾਂਦਾ, ਪਰ ਜਦ ਕੁਛ ਹੁੰਦਾ ਹੈ ਨਾ ਫਿਰ ਤਾਂ ਫਿਰ ਸ਼ਰਮ ਜਿਹੀ ਆਉਂਦੀ ਆ ਬੂਟ ਪਾ ਕੇ ਜਾ ਕੇ।
ਅਬੂ ਤਾਂ ਅੰਦਰ ਆ। ਤੇਰੇ ਪਾਪੇ ਰੋਟੀ ਦੇਤੀ ਕਹਿੰਦੇ।
ਲਓ ਜੀ, ਹੈਂ।
ਤੇਰੇ ਪਾਪੇ ਰੋਟੀ ਦੇਤੀ। ਮੈਂ ਤਾਂ ਕਿਹਾ ਮੈਂ ਗੁਰਦੁਆਰੇ ਵਗ ਜਾ।
ਸਾਰੇ ਗੁਰਦੁਆਰੇ ਸਾਰੇ ਪਹੁੰਚੇ ਵੇ ਤੇ ਅੱਜ ਤਾਂ।
ਚਲੋ ਜੀ, ਅੱਜ ਅਸੀਂ ਮੁੜ ਆਏ, ਸੇਵਾ ਵੀ ਕਰਿਆ ਆਏ। ਪਹਿਲਾਂ ਮੈਂ ਸੇਵਾ ਕਰੀ, ਫਿਰ ਅਸੀਂ ਪੂੜੇ ਵੀ ਲੈ ਕੇ ਆਏ ਆ। ਦੇਖੋ ਭਾਈ, ਦੇਖੋ ਬਾਬਾ ਜੀ ਨੇ ਦਏ ਆ। ਕਹਿੰਦੇ ਕੋਈ ਨਾ ਤੁਸੀਂ ਲੈ ਜਾਓ। ਅਸੀਂ ਰੋਜ਼ ਗੁਰਦੁਆਰਾ ਸਾਹਿਬ ਵੀ ਜਾਂਦੇ ਹਾਂ, ਪਰ ਹੁਣ ਜਦ ਸੇਵਾ ਕਰਨ ਦਾ ਮੌਕਾ ਮਿਲਦਾ ਨਾ, ਸੇਵਾ ਜ਼ਰੂਰ ਕਰਨੀ ਚਾਹੀਦੀ। ਅੱਜ ਮੌਕਾ ਮਿਲਿਆ ਤਾਂ ਅੱਜ ਸੇਵਾ ਕਰਕੇ ਆਏ। ਲੋ ਜੀ, ਹੁਣ ਮੈਂ ਨਾ ਟਾਈਮ ਤਾਂ ਹੋ ਗਿਆ, ਟਾਈਮ ਕਿੰਨਾ ਹੋ ਗਿਆ ਮੈਨੂੰ ਟਾਈਮ ਪਤਾ ਵੀ ਨਹੀਂ।
ਟਾਈਮ 1:20 ਹੋ ਗਏ।
1:20 ਹੋ ਗਏ, 1:15 ਦਾ ਟਾਈਮ ਹੋ ਗਿਆ। ਮੈਂ ਲੱਗ ਗਈ ਹੁਣ ਸੂਟ ਸਿਲਾਈ ਕਰਨ ਆਪਣੀ ਸਾਸੂ ਮਾਂ ਜੀ ਦਾ। ਤੇ ਕਿਉਂਕਿ ਹੁਣ ਆਉਣ ਕਿੰਨੇ ਦਿਨ ਹੋ ਗਏ ਨਾ ਕੱਟਿਆ ਪਿਆ ਤਾਂ, ਫਿਰ ਬੀਬੀ ਨੂੰ ਵਿੱਚ ਟਾਈਫਾਇਡ ਹੋ ਗਿਆ ਤਾਂ ਫਿਰ ਉਹਦੇ ਕਰਕੇ ਫਿਰ ਬੀਬੀ ਨੇ ਤਿੰਨ ਮਸ਼ੀਨ ਚਲਾਉਣ ਤੋਂ ਮਨਾ ਕੀਤਾ ਤਾਂ ਵੀ ਹਜੇ 2-4 ਦਿਨ ਰੁਕ ਜਾ, ਕੱਟਿਆ ਪਿਆ ਸੀਗਾ, ਕੱਟਾ ਤਾਂ ਮੈਂ ਲਿਆ ਤਾਂ। ਕਹਿੰਦੀ 2-4 ਦਿਨ ਰੁਕ ਜਾ ਨਾਲੇ ਵੀ। ਤੇ ਜਦ ਮੈਂ ਪਹਿਲਾਂ ਸੂਟ ਸਿਲਾਈ ਕਰਿਆ ਤਾਂ ਮੈਂ ਵੀ ਠੀਕ ਨਹੀਂ, ਉਹ ਮੇਰੇ ਮਤਲਬ ਨਾ ਸਾਰੇ ਸਰੀਰ 'ਚ ਦਰਦ ਹੋਣ ਲੱਗ ਗਿਆ ਤਾਂ, ਕਿਉਂਕਿ ਮਸ਼ੀਨ ਚਲਾਉਣਾ ਮਤਲਬ ਵੀ ਘੱਟੋ ਘੱਟ ਮੈਨੂੰ ਸੂਟ ਸਿਲਾਈ ਕਰਦੀ ਨੂੰ 6 ਮਹੀਨੇ ਬਾਅਦ ਮੈਂ ਸੂਟ ਸਿਲਾਈ ਜ਼ਿਆਦਾਤਰ ਕਰਦੀ ਹਾਂ, ਕਦੇ ਕਦੇ ਤਾਂ ਕਰਦੀ ਨਹੀਂ, ਹੁਣ ਜ਼ਿਆਦਾਤਰ ਮੈਂ ਸਿਲਾਈ ਓ ਦਿੰਦੀ ਹਾਂ ਕਰਨ ਨੂੰ। ਤਾਂ ਕਰਕੇ ਮੈਂ 6-7 ਮਹੀਨੇ ਬਾਅਦ ਕਿਤੇ ਬੈਠੀ ਹਾਂ ਮਸ਼ੀਨ 'ਤੇ ਐਨ ਚੰਗੀ ਤਰ੍ਹਾਂ। ਉਸ ਦਿਨ ਮੈਂ ਲਗਾਤਾਰ ਸਿਲਾਈ ਕਰਨ ਨਾਲ ਨਾ ਢਿੱਲੀ ਪੈ ਗਈ ਤੀ। ਤੇ ਫਿਰ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਤੁਸੀਂ ਪੈਰ ਲਗਵਾ ਲਓ। ਪੈਰ ਵੀ ਹਜੇ ਮੇਰੇ ਤੇ ਇੰਨੇ ਮਤਲਬ ਮੈਨੂੰ ਕਦੇ ਚਲਾਉਣੇ ਨਹੀਂ ਆਏ ਹੈਗੇ। ਮੈਂ ਇੱਕ ਵਾਰ ਪਹਿਲਾਂ ਕਿਸੇ ਚਲਾ ਕੇ ਦੇਖੇ ਸੀ, ਮੇਰੇ ਤੋਂ ਚੱਲਦੇ ਨਹੀਂ ਸੀ। ਜਦ ਮੈਂ ਪੈਰ ਹਿਲਾਉਂਦੀ ਸੀ ਨਾ, ਨਾਲ ਨਾਲ ਮੈਂ ਹੱਥ ਟਪਾਈ ਜਾਂਦੀ ਸੀ ਪੈਰਾਂ ਦੇ ਨਾਲ ਵੀ, ਪੈਰ ਤਾਂ ਨੀਚੇ ਵੀ ਐਵੇਂ ਐਵੇਂ ਚਲਾਉਂਦੀ ਤੀ, ਹੱਥ ਵੀ ਨਾਲ ਨਾਲ ਮਸ਼ੀਨ ਵਾਂਗ ਚੱਲਦੇ ਤੇ। ਚੱਲ ਵੀ ਮਤਲਬ ਫਿਰ ਐਂ ਵੀ ਰੋਜ਼ ਵੀ ਕਿਹੜੇ ਸਿਲਾਈ ਕਰਦੇ ਆ ਹਨਾ, ਵੀ ਥੋੜੇ ਚਿਰ ਬਾਅਦ ਹੋ ਗਿਆ, 3-4 ਮਹੀਨੇ ਬਾਅਦ ਕਦੇ ਕਰ ਲਿਆ, ਹੁਣ ਕਰ ਲਿਆ, ਹੁਣ ਪਤਾ ਨਹੀਂ ਕਦ ਸਿਲਾਈ ਕਰਨੀ ਹੈ। ਇੱਕ ਹੁਣ ਦੂਜਾ ਲੱਗ ਗਈ, ਤੀਜਾ ਇੱਕ ਰਹਿ ਗਿਆ ਬਸ। ਤੇ ਮੇਰੇ ਤਾਂ ਮੰਮੀ ਨੇ ਸਿਲਾਈ ਕਰਨੇ ਦੇਤੇ ਸੀਗੇ, ਕਹਿੰਦੀ ਤੂੰ ਮੇਰੇ ਕਰ ਦੇ ਬਸ, ਵੀ ਤੇਰੇ ਤਾਂ ਮੈਂ ਦੇ ਦੂੰਗੀ। ਚਲੋ ਉਹਨੇ ਮੇਰੇ ਤਾਂ ਸਿਲਾਈ ਕਰਨੇ ਨਾ ਸ਼ੁਕਰ ਦੇਤੇ। ਹੁਣ ਤਾਂ ਕਰਕੇ 3-4 ਦਿਨ ਲੰਘ ਗਏ। ਹੁਣ ਮੈਂ ਸੋਚਿਆ ਵੀ ਚੱਲ ਹੁਣ ਕਿੱਦਾਂ ਦਾ ਕੱਟਿਆ ਪਿਆ ਹਨਾ, ਵੀ ਇਹ ਸੂਟ ਸਿਲਾਈ ਕਰਦਾ, ਵੀ ਕਈ ਵਾਰ ਐਵੇਂ ਹੁੰਦਾ ਵੀ ਕਿਤੇ ਜਾਣਾ ਹੁੰਦਾ ਹੈ ਮੌਕੇ ਤੇ ਫਿਰ ਸੂਟ ਦੀ ਜ਼ਰੂਰਤ ਪੈ ਸਕਦੀ ਆ, ਵੀ ਤਾਂ ਕਰਕੇ ਵੀ ਮੈਂ ਸੂਟ ਸਿਲਾਈ ਕਰਦਾ ਹੈ। ਵੀ ਤੀਜਾ ਜਿਹੜਾ ਰਹਿ ਜੂਗਾ ਉਹ ਥੋੜਾ ਬੀਬੀ ਐਨ ਜਾਂ ਠੀਕ ਹੋ ਜੂਗੀ ਜਦ ਕੱਟ ਲੂੰਗੀ। ਵੀ ਹੁਣ ਆ ਕੱਟਿਆ ਪਿਆ ਇਹ ਲੀਰਾਂ ਨਾ ਫਿਰ ਨਾ ਰੁਲ ਜਾਂਦੀਆਂ ਨੇ ਮੇਰੇ ਤੋਂ। ਮੇਰੀਆਂ ਪਹਿਲੇ ਸੂਟ ਦੀਆਂ ਐਵੇਂ ਰੁਲ ਗਈ ਤੀਆਂ ਮੇਰੇ ਤੋਂ, ਕਿਸੇ ਦੀ ਬਾਂਹ ਕਿਤੇ ਚਲੇ ਗਈ, ਗਲਾ ਕਿਤੇ ਚਲੇ ਗਿਆ। ਤਾਂ ਕਰਕੇ ਮੈਂ ਕਿਹਾ ਵੀ ਮੈਂ ਕੱਟਦਾ ਹੁਣ ਸੂਟ ਵੀ ਰੁਲ ਨਾ ਜਾਵੇ। ਬੀਬੀ ਹੁਣ ਤਾਂ ਮਨਾ ਕਰ ਰਹੇ ਤੇ ਵੀ ਰੁਕ ਜਾ ਹਜੇ 4 ਦਿਨ ਠਹਿਰ ਜਾ ਹੋਰ। ਮੈਂ ਕਿਹਾ ਚੱਲ ਮੈਂ ਕਰ ਦਿੰਦੀ ਆ, ਵੀ ਗੇਟ ਲਾ ਕੇ ਅੰਦਰ ਕਮਰੇ 'ਚ ਬੈਠੀ ਕਰੀ ਜਾਇਆ ਕਰੂੰਗੀ। ਤਾਂ ਕਰਕੇ ਹੁਣ ਮੈਂ 1:15 ਲੱਗ ਗਈ ਸੂਟ ਸਿਲਾਈ ਕਰਨ। ਸ਼ਰਟ ਮੈਂ ਕਰਤੀ, ਸ਼ਰਟ ਮੈਂ ਪਾ ਕੇ ਵੀ ਦੇਖ ਲਈ, ਫਿਟਿੰਗ ਵੀ ਬਹੁਤ ਵਧੀਆ ਆਈ ਹੈ। ਬਾਹਾਂ ਬੂਹਾਂ ਜੜਨੀਆਂ ਰਹਿ ਗਈਆਂ ਬਸ, ਹੁਣ ਆਹ ਕਰਕੇ ਸ਼ਰਟ ਕਰੂੰਗੀ, ਲਗਾਤਾਰ ਨਹੀਂ ਬੈਠਦੀ। ਫਿਰ ਮੈਂ ਸਲਵਾਰ ਹੈ ਜਿਹੜੀ ਉਹ ਸ਼ਾਇਦ ਕੱਲ ਤੱਕ ਕਰਾਂ।
ਲਓ ਜੀ, ਮੈਂ ਦੂਜਾ ਸੂਟ ਵੀ ਸਿਲਾਈ ਕਰਤਾ ਮੰਮੀ ਦਾ। ਸਲਵਾਰ ਹੋਰ ਦੀ ਹੈ, ਪਰ ਆ ਫੁੱਲਾਂ ਨਾਲ ਮੈਚ ਕਰ ਗਈ। ਜਿਹੜੇ ਆ ਫੁੱਲ ਹੈ ਹਨਾ, ਫੁੱਲਾਂ ਨਾਲ ਐਨ ਮੈਚ ਕਰ ਗਈ। ਸਲਵਾਰ ਰਹਿ ਗਈ। ਇਸ ਵਾਰ ਮੈਂ ਸ਼ਰਟ ਕੱਲੀ ਕਰੀ ਹੈ, ਫਿਟਿੰਗ ਵੀ ਬਹੁਤ ਸੋਹਣੀ ਬਣਾਤੀ। ਸੂਟ ਤਾਂ ਮੈਂ ਬਹੁਤ ਸੋਹਣੀ ਸਿਲਾਈ ਕਰ ਦਿੰਦੀ ਹਾਂ, ਪਰ ਸਿੰਦੀ ਨਹੀਂ ਹੈਗੀ, ਮੇਰਾ ਜੀ ਨਹੀਂ ਕਰਦਾ।
ਬਸ ਹੁੰਦੀ
ਆ ਵੀ ਮਜਬੂਰੀ ਹੋ ਗਈ ਕਿਉਂਕਿ ਮੇਰੇ ਸੂਟ ਸਿਲਾਈ ਕਰਨ ਨੂੰ ਚਲੇ ਗਏ। ਜਿਹੜੀ ਜ਼ਿੰਮੇਵਾਰੀ ਹੈ ਫਿਰ ਉਹ ਪੂਰੀ ਤਾਂ ਕਰੂੰਗੀ, ਤਿੰਨ ਦੇ ਤਿੰਨ ਸੂਟ ਸਿਲਾਈ ਕਰੂੰਗੀ। ਹੁਣ ਆਹ ਦੂਜਾ ਬਸ ਸਿਲਾਈ ਕਰਕੇ, ਤੀਜਾ ਤਾਂ ਹੁਣ ਥੋੜ੍ਹਾ ਜਿਹਾ 6-7 ਦਿਨ ਠਹਿਰ ਕੇ ਕੱਟੂੰਗੀ, ਹਨਾ।
ਹੂੰ ਨਾ ਫਰਕ ਪੈ
ਚਲੋ, ਬਹੁਤ ਸੋਹਣੀ ਫਿਟਿੰਗ ਹੋ ਗਈ ਸੂਟ ਦੀ ਤੇ ਸਲਵਾਰ ਹੈਗੀ। ਹੁਣ ਸਲਵਾਰ ਮੈਂ ਕੱਲ੍ਹ ਨੂੰ ਕਰੂੰਗੀ, ਫਿਰ ਥੱਕ ਜਾਂਦੀ ਹਾਂ ਸ਼ਾਮ ਤੱਕ।
ਪਾਣੀ
ਜਿਹੜੇ ਭੂਆ ਕੋਲ ਤੇ ਆਏ ਤੇ ਹੁਣ ਉਹ ਕਈ ਦਿਨ ਬਸ ਐਂ ਚੱਲੂਗੇ, ਦੇਖੀ ਹੈ।
ਕਿਲੋ 1.5 ਕਿਲੋ ਨੇ,
ਕਿਲੋ ਕੇ ਵੀ ਜ਼ਿਆਦਾ ਨੇ।
ਉਹ ਦੁਪਹਿਰ ਦੀ ਚਾਹ ਦੀ ਜਗ੍ਹਾ ਨਿੰਬੂ ਪਾਣੀ ਪੀ ਲਿਆ ਕਰੋ।
ਕਿਲੋ 1.5 ਕਿਲੋ ਨੇ। ਕੱਲ ਤਾਂ ਤੇਰੀ ਭੂਆ ਹੋਰ ਤੋੜ ਰਹੀ ਸੀ।
ਕੱਲ ਵੀ ਬਣਾਇਆ ਤਾ।
ਹਾਂ ਹਾਂ,
ਵਧੀਆ ਦੱਸ ਉਹਨਾਂ ਚ।
ਕੱਲ ਤੇਰੀ ਕੱਲ ਹੋਰ ਤੋੜ ਰਹੀ ਸੀ।
ਮੈਂ ਉਹ ਕਰ
ਮੈਂ ਕਿਹਾ ਦੁਪਹਿਰ ਦੀ ਚਾਹ ਜਦ ਤੱਕ ਆ ਨਿੰਬੂ ਹੈਗੇ ਰਹਿਣ ਦੋ,
ਛੱਡ ਦੇ। ਦੁਪਹਿਰ ਦੀ ਚਾਹ ਤਾਂ ਜ਼ਰੂਰੀ ਆ।
ਰਹਿਣ ਦੋ ਪਰਾਂ ਆ ਹੈ
ਤੂੰ ਜ਼ਰੂਰੀ ਆ ਤਾਂ। ਸ਼ਾਮ ਨੂੰ ਚਾਹੇ ਹੁਣ ਨਿੰਬੂ ਪਾਣੀ ਪੀ ਲੈਣ, ਫਿਰ ਵੀ 4-5 ਵਜੇ ਪੀਣਗੇ ਜਿਹੜੇ ਪੀਂਦੇ ਨੇ।
ਚਾਹ।
ਡੈਡੀ ਨੇ ਤਾਂ ਪੀਣੀ ਨਹੀਂ।
ਫਿਰ ਸਰੀਰ ਨਹੀਂ ਨਾ ਉਹ ਹੁੰਦਾ।
ਕਿਉਂ, ਸਰੀਰ ਨੂੰ ਕਿਆ ਹੋ ਗਿਆ?
ਪਹਿਲਾਂ ਤੇ ਹੀ ਪੀਂਦੇ ਆ। ਜਿਹੜੇ ਪਹਿਲਾਂ ਤੇ ਨਹੀਂ ਨਾ ਪੀਂਦੇ, ਉਹਨਾਂ ਨੂੰ ਆਦਤ ਪੈ ਜਾਂਦੀ।
ਆਦਤ ਪਈ ਹੋਈ ਆ। ਤੇਰੇ ਪੁੱਤ
ਪਿੰਡ 'ਚ ਨਾ, ਪਿੰਡ 'ਚ ਤਾਂ ਚਾਹ ਪੀਂਦੇ ਹੀ ਨਹੀਂ ਤੇ ਆਪਾਂ ਨਹੀਂ ਪੀਂਦੇ ਤੇ 5 ਵਜੇ।
ਪੀਂਦੇ ਤੇ ਕਾਹ ਵਜੇ? 5 ਵਜੇ ਤਾਂ ਆਏ ਤਾਂ ਐ ਵੀ ਜੇ ਬਚ ਦਿੰਦੀ ਆ, ਤੇਰਾ ਭਾਪੇ ਕਹਿੰਦਾ
ਬਚੀ ਪਈ ਆ।
ਹਾਂ,
ਹਾਂ।
ਮੇਰਾ ਸਰੀਰ ਟੁੱਟਿਆ ਪਿਆ ਮੈਨੂੰ ਚਾਹ ਕਰਕੇ।
ਉਰੀ ਆ ਕੇ ਆਦਤ ਪਈ ਆ ਤਾਂ ਜਦ ਮਿਸਤਰੀਆਂ ਨੂੰ ਆਂਦੀ ਤੀ ਆਪ ਵੀ ਪੀ ਲੈਂਦੇ ਤੇ ਸਾਰੇ, ਜੱਦੀ ਉਹ ਆਦਤ ਪਈ ਆ।
ਜਾਂ ਮਿਸਤਰੀ
ਹਾਂ।
ਪਹਿਲਾਂ ਤਾਂ ਪੀਂਦੇ ਹੀ ਨਹੀਂ ਤੇ 5 ਵਜੇ ਦੀ।
ਨਹੀਂ, ਜਿੱਦਾਂ ਨਹੀਂ ਚਾਹ ਹੁੰਦੀ ਫਿਰ ਮੰਗਦਾ ਵੀ ਨਹੀਂ। ਜੇ ਇਹਨੇ ਪੀਣਾ ਹੁੰਦਾ ਫਿਰ ਤਾਂ ਕਹਿੰਦਾ ਘੁੱਟ ਕੇ ਚਾਹ ਕਰੀ।
ਹਾਂ, ਜਦ ਆ ਘਰ ਪੈਣ ਲੱਗੇ ਤਾਂ ਮਿਸਤਰੀਆਂ ਦੀ ਨਹੀਂ ਬਣ ਕੇ ਆਂਦੀ 4 ਵਜੇ ਸਾਰੇ।
ਹੋ ਗਈ ਤਰਪਾਈ।
ਬਸ ਹੋ ਗਈ, ਇੱਕ ਬਾਰ ਰਹਿ ਗਈ, ਨਿਬੜ ਗਿਆ ਕਮੀਜ਼, ਸਲਵਾਰ ਰਹਿ ਗਈ।
ਮੈਂ ਪਾਣੀ ਪਿਲਾਇਆ ਬਾਹਰ ਲਾ ਦੇ, ਉੱਥੇ ਜਾਂਦਾ ਗੱਬੇ ਉਹਦੇ ਘਰੇ।
ਮੈਂ ਬਸ ਅਜੇ ਉਹ ਘਰੇ ਲੈ ਕੇ ਆਉਣਾ।
ਪਾਣੀ ਪਿਲਾਇਆ ਤਾਂ ਨਹੀਂ ਹਲੇ?
ਪਿਲਾ ਤਾ।
ਲਾ ਤਾਂ ਹੋਰ
ਪਿਲਾਤਾ। ਉਹ ਉਹਨੂੰ ਗਾਂ ਨੂੰ ਪਿਲਾਤਾ।
ਡੈਡੀ ਨੂੰ ਪਿਲਾ ਤਾ।
ਅੱਛਾ,
ਆ ਪੀ ਲੈ।
ਆਹੀ ਰਹਿ ਗਈ ਬਸ।
ਨਾ ਪੀ ਲੈ ਇਹਨੇ ਵੀ।
ਅੱਜ ਲੇਟ ਹੋ ਗਈਆਂ,
ਉਹ ਲੋਟ ਹੋ ਗਿਆ ਛੱਡੋ ਵਾਗੇ ਹੈ।
ਹੈ ਜਾ ਰਹੇ ਨੇ, ਜਾ ਰਹੇ ਨੇ।
ਜਾ ਰਹੇ ਨੇ।
ਗਰਮੀ ਕਿੰਨੀ ਹੋ ਗਈ।
ਬੈਠੇ ਨਹੀਂ ਹੈਗੇ, ਗਰਮੀ ਬਹੁਤ ਸੀ।
ਐਨੀ ਜ਼ਿਆਦਾ ਗਰਮੀ।
ਬੈਠੇ ਏਸੀ ਹੇਠ ਬੈਠੇ ਹੁੰਦੇ ਫਿਰ ਤਾਂ ਬਹਿ ਜਾਂਦੇ।
ਉਹ ਫਿਰ ਤਾਂ ਬਹਿ ਜਾਂਦੇ। ਕਾਕਾ ਕਹਿੰਦਾ ਗਰਮੀ ਬਹੁਤ ਆ, ਕਹਿੰਦਾ ਵੀ ਦੇਖ ਲਓ ਤੁਸੀਂ ਕਹਿੰਦਾ।
ਦੇਖੀ ਮੇਰੇ ਲੱਤਾਂ ਮਾਰ ਰਿਹਾ ਪਿੱਛੇ ਪਿੱਛੇ ਨਾ।
ਪਾਪੇ ਨੂੰ
ਅਸੀਂ ਆਪਦਾ ਸੰਧਾਰੇ ਵਾਲਾ ਵਲੌਗ ਦੇਖ ਰਹੇ ਹਾਂ
ਪਾਪੇ ਨੂੰ ਕੱਲ ਵਾਲਾ ਆਈਸਕ੍ਰੀਮ ਖਾ ਰਹੇ।
ਕੱਲ ਵਾਲਾ। ਮੈਨੂੰ ਗੁਰਦੁਆਰੇ ਚ ਉਹ ਮੈਨੂੰ ਗੁਰ ਹੈ ਆ ਸ਼ਬਦ ਵੀਰ ਆਈਸਕ੍ਰੀਮ ਖਾ ਰਿਹਾ।
ਆ ਸ਼ਬਦ ਵੀਰ ਬੈਠਾ ਹੈ, ਆ ਸ਼ਬਦ ਵੀਰ ਬੈਠਾ ਹੈ।
ਇਹ ਸਿੰਪਲ ਆਈਸਕ੍ਰੀਮ ਖਾਂਦੇ ਨੇ।
ਜਦ ਸਾਰਿਆਂ ਨੇ ਰੋਟੀ ਖਾ ਲਈ, ਸ਼ਬਦ ਵੀਰ ਆ ਕੇ ਕਹਿੰਦਾ ਰੋਟੀ ਖਤਮ ਹੋ ਗਈ।
ਹਾਂ।
ਮੈਂ ਕਿਹਾ ਲੰਗਰ ਪਾਣੀ ਕੱਦਾ ਖਤਮ ਹੋ ਗਿਆ, ਤੂੰ ਹੁਣ ਆਇਆ
ਉਹ ਦੇਖ ਅੰਨਾ ਝੋਟਾ ਖੇਡ ਰਹੇ ਨੇ ਆ ਦੇ ਨਬੂ।
ਆਂਦਾ ਤੁਹਾਡਾ ਖੇਡ ਰਹੇ ਨੇ ਨੇ।
ਅੰਨਾ ਝੂਠਾ।
ਇਹ ਨਾ ਉਰੇ ਸਿਰ ਭੰਨਿਆ ਭੰਨਿਆ ਤਾਂ ਉਰੇ ਸਿਰ ਭਨਵਾਇਆ ਤਾਂ ਇਹਨੇ ਸ਼ਬਦੂ ਨੇ।
ਆਓ ਸਾਈਜ਼ ਆ, ਸਾਈਜ਼ ਨਹੀਂ ਹੈਗਾ।
ਬੀਬੀ ਬੀਬੀ ਆਪਦਾ ਫੇਸ ਲਗੋਈ ਬੈਠੀ ਆ।
ਸਹਿਜ ਆ।
ਆਓ ਦੇਖ।
ਮੌਜਾਂ ਹੋ ਗਈਆਂ ਬੀਬੀ ਨੂੰ ਕੈਮਰੇ ਤੋਂ ਬਚਣ ਦੀਆਂ।
ਬੀਬੀ ਨੂੰ ਮੌਜਾਂ ਹੋ ਗਈਆਂ। ਨਹੀਂ, ਬੀਬੀ ਨੂੰ ਕਹਿੰਦੇ, ਬੀਬੀ ਆ ਬੋਲੀ, ਬੀਬੀ ਆ ਬੋਲੀ, ਫਿਰ ਬੀਬੀ ਨੂੰ ਇੰਨਾ ਲੈਕਚਰ ਬੋਲਣਾ ਪੈਂਦਾ ਤਾ।
ਆ ਬੋਲੀ ਆ। ਹੁਣ ਮੌਜਾਂ ਲੱਗ ਗਈਆਂ।
ਉਹ ਥੱਪੜ ਮਾਰ ਗਿਆ ਸ਼ਬਦ ਵੀਰ।
ਉਹ ਮਾਰ ਗਿਆ ਥੱਪੜ।
ਲਓ ਜੀ, ਅਸੀਂ ਚੱਲੇ ਆ ਇੱਧਰ ਤਾਏ ਉਹਨਾਂ ਦੇ ਉਹ ਪੁਦੀਨਾ ਤੋੜਨ। ਇੱਧਰ ਨਾ ਸਾਡੇ ਰਾਤ ਨਾ ਉਹ ਉੱਥੇ ਜਿੱਧਰ ਉਹ ਸਿੱਧਾ ਸਾਡੇ ਸੱਪ ਆ ਗਿਆ ਤੀ ਰਾਤ। ਰਾਤ ਆ ਗਿਆ, ਨਾ ਸ਼ੁਕਰ ਦੇਖ ਲਿਆ। ਇਹਦੇ ਵਿੱਚ ਵੜਨਾ ਪਊਗਾ, ਵਿੱਚ ਨੂੰ ਇਹ ਲੰਘਣਾ ਪਊਗਾ, ਦੇਖ ਕੇ ਲੰਘਿਓ, ਨਹੀਂ ਤਾਂ ਉਹ ਮੂਰੇ ਨੂੰ। ਇੱਧਰ ਦਾ ਖੱਬਲ ਆ, ਮੈਨੂੰ ਤਾਂ ਆਪ ਡਰ ਲੱਗਦਾ। ਰਾਤ ਅਸੀਂ ਸੱਪ ਮਾਰਿਆ ਇੱਕ, ਮੈਨੂੰ ਡਰ ਲੱਗਦਾ ਹੈਂ।
ਚੱਲ ਲੰਘ ਜਾਂਗੇ, ਆ ਜਾ ਆ ਜਾ
ਉਹ ਉਧਰ ਨੂੰ ਵੀ, ਉਧਰ ਨੂੰ ਮੂਰੇ ਲੰਘ ਹੋ ਜਾਊਗਾ, ਸਾਈਡ ਸਾਈਡ ਪਰ ਨੂੰ ਲੰਘ ਹੋ ਜਾਊਗਾ। ਉੱਧਰ ਨੂੰ ਹੈਗੀ ਆ ਜਗ੍ਹਾ, ਇੱਥੇ ਨੂੰ ਲੰਘ ਜਾਓ, ਇੱਥੇ ਲੰਘਦੇ ਹਾਂ ਅਸੀਂ।
ਆ ਜਾ, ਤੂੰ ਵੀ ਆ ਜਾ, ਮੈਂ ਅੱਧੇ ਕੁ ਤੋੜ ਲਾਂਗੀ।
ਹਾਏ, ਮੈਂ ਨੀ ਜੱਦਾ ਰਾਤ ਦਾ ਖਤਰਨਾਕ ਵਾਕਾ ਹੋਇਆ ਹੈ, ਮੈਨੂੰ ਡਰ ਲੱਗਦਾ।
ਹਾਂ ਹੁਣ ਨਾ ਚੁੱਪ ਕਰ ਜਾ।
ਵਾਹਿਗੁਰੂ ਵਾਹਿਗੁਰੂ, ਮੁਸੀਬਤ ਚ ਰੱਬ ਵੀ ਯਾਦ ਆ ਜਾਂਦਾ।
ਤੋੜ ਲੀਆਂ।
ਫਿਰ ਜੜਾਂ ਹੀ ਹੁਣ ਮੈਂ ਇੱਥੇ ਇੱਕ ਨੇ ਤੋੜ ਲਿਆ ਕਬਾੜ ਚੋਂ, ਇੱਥੋਂ ਲੱਭਦਾ ਘੱਟ ਆ। ਖੁਸ਼ਬੂ ਕਿੰਨੀ ਸੋਹਣੀ ਆ ਰਹੀ ਪੁਦੀਨੇ ਦੀ। ਮਿਲ ਰਿਹਾ ਕੁਛ?
ਇਹ ਨਾਰ ਕਰਕੇ ਹਰਾ ਇਹਨਾਂ ਦੇ।
ਵੀ ਠੰਡਾ ਰਹਿੰਦਾ। ਬਾਈ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬੱਦਲ ਹੋ ਰਿਹਾ ਪਰ ਮੀਂਹ ਨਹੀਂ ਪੈ ਰਿਹਾ। ਬਹੁਤ ਹੈ।
ਹੈਗਾ ਰਸਤਾ। ਉਹ ਵੀ ਪਤਾ ਨੀ ਕੇ ਲੈ ਕੇ ਚੱਲੀ ਆ।
ਨਾ, ਵੀਡੀਓ 'ਚ ਦੇਖ ਲੈਣਾ, ਵੀਡੀਓ 'ਚ ਦੇਖ ਲੈਣਾ ਵੀ ਪੁਦੀਨਾ ਲੈ ਕੇ ਚੱਲੀ ਆ ਤੇ ਅਮਰੂਦ ਲੈ ਕੇ ਚੱਲੀ ਆ।
ਹੈਂ?
ਅਮਰੂਦ ਤਾਂ ਮੈਂ ਜ਼ਰੂਰ ਤੋੜੂੰ। ਹੈ
ਖਾਣੇ ਨਹੀਂ ਉੱਤੇ। ਅਰੇ ਖਾਣਾ
ਅਮਰੂਦ ਅਮਰੂਦ ਅਮਰੂਦ।
ਉੱਤੇ ਲੈ ਲਾ।
ਨਾ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ।
ਹੈਂ? ਇਹ ਵੀ ਆਪਾਂ ਫੇਰ ਤਾਂ ਅੰਬ ਲਾਵਾਂਗੇ।
ਹੈ
ਅੰਬ ਆਪਾਂ ਪੇਟਾ ਕੇ ਲਾਵਾਂਗੇ।
ਅੰਬ। ਲਓ ਜੀ, ਮੈਂ ਅੱਜ ਹਰਪ੍ਰੀਤ ਨਾਲ ਅਮਰੂਦ ਤੋੜਨ ਆਈ ਆ। ਦੋ ਚਾਰ ਕੁ ਲੈ ਲੈਣੇ, ਵੱਡੇ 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 ਤਾਂ ਉਹ ਉੱਪਰ ਲੱਗ ਰਹੇ ਆ ਨਾ। ਡੰਡਾ ਨਹੀਂ ਆ ਕੋਈ ਡੰਡਾ।
ਆ ਲੈ, ਇਧਰੋਂ ਤੋੜ ਲਾ ਦੋ ਅਮਰੂਦ।
ਨਾ, ਉਹ ਵਿੱਚ ਆ ਉਹ।
ਆ ਦੇਖ ਇੱਧਰ ਖੜੇ।
ਕਿੱਥੇ?
ਆਓ ਦੇ ਉਹ ਟਾਹਣੀ ਪਰ।
ਅੱਛਾ।
ਹਾਂ।
ਹਾਂ, ਆ ਤਿੰਨ
ਆ ਲੋ ਨੁਕਸਾਨ ਕਰ ਰਹੀਆਂ ਨੇ ਸਾਡਾ।
ਨਾ ਨੁਕਸਾਨ ਕਰ ਰਹੇ। ਅਸੀਂ ਕਿਹੜੇ ਬਗਾਨਿਆਂ ਦੇ ਤੋੜ ਰਹੀਆਂ, ਆਪਣਿਆਂ ਦੇ ਚਾਚਿਆਂ ਦੇ ਲੱਗੇ ਤੋੜਨ।
ਚੱਲ ਆ ਜਾ।
ਇੱਕ ਹੋਰ ਲੈ ਲਾ ਅਮਰੂਦ।
ਟਾਣਾ ਤੋੜਤਾ ਇਹਨਾਂ ਨੇ ਵੀ।
ਹੈ?
ਟਾਣਾ ਤੋੜਤਾ।
ਚੱਲ ਬਸ ਪੰਜ ਅਮਰੂਦ ਲਏ, ਪੰਜ।
ਆਹ ਫੜ, ਇੱਕ ਉਹ ਫੜ।
ਕਿੱਥੇ?
ਉਹ ਦੇਖ, ਆ ਦੇ ਤੇਰੇ ਹੱਥਾਂ ਕੋਲ।
ਕਿੱਥੇ? ਆਹ ਆਹ।
ਉਹ ਕੱਚਾ।
ਆਹ।
ਹਾਂ।
ਇਹ ਥੋੜਾ ਨਾ ਹੈ ਤਾਂ ਠੀਕ ਆ। ਚੱਲ ਬਹੁਤ ਹੈ।
ਬਸ ਦੇਖ ਬਣ ਗਈ।
ਚੋਰੀ ਚੋਰੀ ਅਮਰੂਦ ਤੋੜੇ ਜਾ ਰਹੇ ਹੈ। ਪੁਦੀਨਾ, ਅਮਰੂਦ।
ਆ ਜਾ।
ਬਸ ਹੁਣ ਇੱਕ ਹਫ਼ਤਾ ਨਹੀਂ ਵੜਦੇ ਅਸੀਂ।
ਉਹ ਤਾਂ ਨਿਕਲ ਗਏ ਨੀ ਅੰਦਰ।
ਉਹ ਤਾਂ ਆਪੇ ਦੇਖ ਲੈਣਗੇ ਵੀਡੀਓ 'ਚ ਵੀ ਇੱਕ ਹਫ਼ਤਾ ਨਹੀਂ ਹੁਣ ਆਉਂਦੇ, ਹਫ਼ਤੇ ਬਾਅਦ ਆਣਗੇ, ਇੰਨੇ ਨੂੰ ਅਮਰੂਦ ਹੋਰ ਲੱਗ ਜਾਣਗੇ, ਹਨਾ?
ਹਾਂ ਚੱਲ।
ਚਲ ਆ ਜਾ, ਟਾਈਮ ਹੋ ਜਾਊਗਾ, ਕਾਕਾ ਲਿਆਊਗਾ ਜੀ ਨੂੰ।
ਕਿੱਥੇ ਜਾਣਾ?
ਉਹ ਮੈਂ ਨਹੀਂ ਦੇਖਣਾ ਧਾਰ ਕੱਢ ਕੇ।
ਅੱਛਾ, ਧਾਰ ਕੱਢੇ ਆ। ਓਕੇ।
ਫਿਰ ਉਹ ਯੂਵੀ ਨੂੰ ਕਾਕਾ ਲਿਆਊਗਾ।
ਓਕੇ। ਲਓ ਜੀ, ਰੋਟੀ ਲਈ ਅਸੀਂ ਬਣਾ, ਚੁੱਲ੍ਹੇ ਦਾ ਸਾਰਾ ਕੰਮ ਨਿਬੜ ਗਿਆ ਤੇ ਹੁਣ ਨਾ ਅੱਜ ਸਾਰਾ ਸਮਾਨ ਅੰਦਰ ਸੈਂਤ ਰਹੇ ਹਾਂ ਅਸੀਂ, ਕਿਉਂਕਿ ਬਾਹਰ ਬੱਦਲਵਾਈ ਹਨਾ, ਘੜੀ 'ਚ ਹਨੇਰੀ ਚੜ੍ਹ ਕੇ ਆ ਸਕਦੀ ਹੈ, ਪਰ ਲੱਗ ਤਾਂ ਨਹੀਂ ਰਹੀ ਕਿਧਰੇ, ਪਰ ਐਦਾਂ ਦਾ ਫੀਲ ਜਿਹਾ ਵੀ ਹੋ ਰਿਹਾ ਹੈ ਅੱਜ ਮੌਸਮ ਵੀ ਬੱਦਲ ਨਾ ਆ ਜੇ, ਤਾਂ ਕਰਕੇ ਅੱਜ ਸਾਰਾ ਤਵੀ ਤੁਵੀ ਸਾਰਾ ਸਮਾਨ ਅਸੀਂ ਉੱਥੇ ਰੱਖ ਦੇਣਾ।
ਹੋਰ ਬੱਦਲ ਹੋ ਰਿਹਾ ਵੀ ਬੱਦਲ ਨਾ ਆ ਜੇ।
ਰਾਤ ਉੱਥੇ ਡੇਂਜਰ ਜਾਂ ਖਤਰਾ ਜਿਹਾ ਹੋ ਗਿਆ ਸੀ, ਖਤਰਨਾਕ ਐਕਸੀਡੈਂਟ,
ਡੱਬਾ ਉਰੇ ਪਿਆ। ਉਹ ਡੱਬਾ ਦੇਖੀ ਡੱਬਾ।
ਆ ਪਿਆ ਮਸ਼ੀਨ ਕੋਲ।
ਖਤਰਨਾਕ ਐਕਸੀਡੈਂਟ ਹੋ ਗਿਆ ਸੀ ਉਹ ਉੱਥੇ ਰਾਤ। ਖਤਰੇ ਦੀ ਘੰਟੀ ਰਾਤ ਉਹਨੇ ਵਜਾਈ ਤੀ ਆ ਕੇ ਹਨਾ, ਇੱਕੋ ਲਖਤ ਹੋਲ ਪਵਾਤਾ ਤੀ, ਇੱਕੋ ਲਖਤ ਹੋਲ ਪਵਾਤਾ ਤੀ ਆ ਕੇ, ਹਾਏ ਉਧਰ ਬਾਬਾ ਆ ਗਿਆ। ਮੈਂ ਕਿਹਾ ਰਾਤ ਨੂੰ ਕਿਹੜਾ ਚੋਰ ਬਾਬਾ ਵੜ ਗਿਆ।
ਪਾਲ ਵੀ ਜਦੇ ਭੱਜਿਆ, ਪਾਲ ਵੀ ਜਦੇ ਭੱਜਿਆ
ਹੋਰ ਬਾਅਦ ਚ ਸਮਝ ਆਇਆ ਤਾਂ ਬਾਬੇ ਤੇ ਫਿਰ ਮੇਰੇ ਵੀ ਹੋਲ ਪੈ ਗਿਆ ਵੀ ਅੱਛਾ ਦੂਆ ਬਾਬਾ।
ਹੈ।
ਪਹਿਲਾਂ ਤਾਂ ਮੈਂ ਹੋਰੇ ਬਾਬਾ ਸਮਝੀ, ਚੋਰ ਬਾਬਾ ਕੋਈ, ਜਦ ਬਾਅਦ ਚ ਦੇਖਿਆ ਵੀ ਦੂਆ ਬਾਬਾ, ਮੇਰੇ ਹੋਲ ਪੈ ਗਿਆ।
ਪਾਲ ਉਰੀ ਹੈ।
ਲਓ ਜੀ, ਸੁਆਹ ਸਾਰੀ ਬਾਹਰ ਕੱਢਤੀ, ਕਿਉਂਕਿ ਚੁੱਲ੍ਹਾ ਨਾ ਢੱਕਣਾ ਏ, ਫਿਰ ਸਾਡਾ ਚੁੱਲ੍ਹਾ ਸਾਰਾ ਭਿੱਜ ਜਾਣਾ ਏ ਮੀਂਹ ਨਾਲ ਜੇ ਨਾ ਉਹ ਕਰਿਆ।
ਠੰਡਾ ਹੋ ਜਾਊਗਾ।
ਹਾਂ ਨੇ ਠੰਡਾ ਹੋਊਗਾ, ਫਿਰ ਸ਼ਾਮ ਨੂੰ ਸਾਰਾ ਢੱਕ ਕੇ ਲੁਕੋ ਦੇਣਾ ਏ, ਕਿਉਂਕਿ ਮੀਂਹ ਆ ਸਕਦਾ ਕਦੇ ਵੀ ਹਨਾ।
ਹਾਏ ਬੱਦਲ ਚੜ ਰਿਹਾ ਲੱਗਦਾ।
ਹੌਲੀ ਹੌਲੀ ਫੀਲਿੰਗ ਤਾਂ ਹੋ ਰਹੀ ਹੈ, ਬਾਹਰ ਮੀਂਹ ਪੈ ਰਹੇ ਆ, ਬਾਹਰ ਤਾਂ ਮੀਂਹ ਪੈ ਰਹੇ ਆ, ਟੀਵੀ 'ਚ ਖਬਰਾਂ 'ਚ ਦਿਖਾ ਰਹੇ ਆ, ਬਹੁਤ ਤਗੜੇ ਮੀਂਹ ਪੈ ਰਹੇ ਆ।
ਹੈ ਗਰਮੀ ਹੈ।
ਹੋਰ ਬਹੁਤ ਗਰਮੀ ਹੈ, ਬਸ ਹੁਣ ਮੀਂਹ ਪੈ ਕੇ ਠੰਡ ਹੋ ਜਾਊਗੀ। ਚਲੋ ਜੀ, ਸ਼ਾਮ ਦਾ ਸਾਡਾ ਕੰਮ ਗਿਆ ਨਿਬੜ, ਰੋਟੀ ਪਾਣੀ ਰਹਿ ਗਿਆ, ਰਹਿ ਗਈ ਸੱਚ।
ਹੋਰ ਚਟਨੀ
ਹਾਂ, ਅਸੀਂ ਅੱਜ ਕੁੰਡੀ 'ਚ ਨਹੀਂ ਕੁੱਟ ਰਹੇ ਹੈਗੇ, ਕਿਉਂਕਿ ਚਟਨੀ ਅੱਜ ਸਾਰਾ ਟੱਬਰ ਚਟਣੀ ਖਾਊਗਾ, ਇਸ ਕਰਕੇ ਮਿਕਸੀ 'ਚ ਕੁੱਟਾਂਗੇ। ਕੋਈ ਦਾਲ ਸਬਜ਼ੀ ਨਹੀਂ ਸਾਡੇ ਹੈਗੇ ਦਿਨ 'ਚ ਥੋੜੀ ਜਿਹੀ ਆ, ਫਿਰ ਦੀ ਸਵੇਰੇ ਆਪਾਂ ਮਾਲ ਪੂੜਿਆਂ ਦਾ ਲੰਗਰ ਛਕਿਆ ਏ ਨਾ, ਫਿਰ ਅਸੀਂ ਸਾਡਾ ਸਬਜ਼ੀ ਬਣਾਉਣ ਨੂੰ ਜੀਅ ਨਹੀਂ ਕਰਿਆ, ਕਿਉਂਕਿ ਰੋਟੀ ਖਾਣ ਦਾ ਇੰਨਾ ਕੋਈ ਮਨ ਨਹੀਂ ਹੈਗਾ, ਬਸ ਚਟਨੀ ਨਾਲ ਛਕ ਲਾਂਗੇ।
ਕੁਛ ਪਈ ਆ ਦੁਪਹਿਰੇ ਵਾਲੀ।
ਰਟਕਾ ਕਿੱਥੇ ਫੇਰਨਾ ਰਾਤ ਨੂੰ?
ਆਹ ਹਰਾ ਇਕੱਠਾ ਕਰ ਦੂੰ।
ਅੱਛਾ, ਆ ਟੋਕਾ ਕਰਦੇ ਵੇ ਖਿੰਡ ਜਾਂਦਾ ਆਲੇ ਦੁਆਲੇ ਸਾਰਾ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਲਓ ਜੀ, ਪਿੱਛੇ ਦਰਾਨੀ ਸਾਹਿਬਾ ਜੀ ਵੀ ਚਟਨੀ ਦੀ ਤਿਆਰੀ ਕਰਨ ਲੱਗੇ, ਪਿਆਜ਼ ਲੈ ਕੇ ਆਈ ਆ, ਪਿਆਜ਼ ਚੀਰੂਗੀ ਬਾਹਰੇ। ਹਾਂ, ਨਹੀਂ ਪੁੱਤ, ਹੁਣ ਹਨੇਰਾ ਹੋ ਗਿਆ, ਹਨੇਰਾ ਹੋ ਗਿਆ। ਹੁਣ ਕੱਲ੍ਹ ਨੂੰ ਜਾਵਾਂਗੇ ਗੁਰਦੁਆਰੇ, ਕਿਉਂਕਿ ਅੱਜ ਨਾ ਥੱਕ ਗਏ। ਨਾਲੇ ਅੱਜ ਸਵੇਰੇ ਜਾ ਆਇਆ ਏ ਤੇ ਯੂਵੀ ਉਸ ਟਾਈਮ ਸਕੂਲ ਗਿਆ ਹੋਇਆ ਸੀ, ਤਾਂ ਕਰਕੇ ਕਹਿ ਰਿਹਾ ਮੰਮਾ ਮੈਂ ਗੁਰਦੁਆਰੇ ਜਾਣਾ ਏ। ਗੁਰਦੁਆਰੇ ਨਾ ਫਿਰ ਆਏ ਇੱਕੋ ਲਗਤ ਜੇ ਬੱਦਲਵਾਈ ਹੋ ਗਈ ਤਾਂ ਸਾਨੂੰ ਵੀ ਭੱਜਣਾ ਪੈਂਦਾ ਵੀ ਉਹਨੂੰ ਜਾ ਕੇ ਗੁਰਦੁਆਰੇ ਚ ਲਿਆਈਏ, ਤਾਂ ਕਰਕੇ ਹੁਣ ਹਨੇਰਾ ਹੋ ਰਿਹਾ, ਕੱਲ੍ਹ ਨੂੰ ਪੱਕ ਜੂਗਾ। ਲਓ ਜੀ, ਹੁਣ ਰਾਤ ਹੋ ਗਈ, ਸੌਣ ਦਾ ਟਾਈਮ ਹੋ ਗਿਆ। ਬਸ ਬਿਸਤਰੇ ਬੁਸਤਰੇ ਵੀ ਵਿਛਣ ਵਾਲੇ ਆ। ਤੇ ਅਬੂ ਰਾਤ ਨੂੰ ਆਪਦੀ ਰਾਮਲੀਲਾ ਸ਼ੁਰੂ ਕਰ ਦਿੰਦਾ ਹੈ ਰੋਜ਼, ਜਿਹੜੀ ਇਹ ਕਰ ਚੁੱਕੀ ਹੈ ਹੁਣ ਸ਼ੁਰੂ। ਕਦੇ ਇੱਧਰ ਛਾਲ ਮਾਰੀ, ਕਦੇ ਉੱਧਰ ਛਾਲ ਮਾਰੀ ਬਸ। ਤੇ ਬਸ ਹੁਣ ਰੋਟੀ ਪਾਣੀ ਵੀ ਖਾ ਲਿਆ ਤੇ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਅੱਗੇ ਅੱਗੇ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਸੋਹਣੇ ਸੋਹਣੇ ਵਲੌਗਸ ਮਿਲਣਗੇ। ਸਮਝ ਲਓ ਬਸ ਜਾਂ ਕੋਈ ਵੀ ਹੈ ਨਾ ਤਿੱਥ ਤਿਉਹਾਰ ਹੁੰਦਾ ਤਾਂ ਵਧੀਆ ਤਰੀਕੇ ਨਾਲ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਹਰ ਇੱਕ ਚੀਜ਼ ਖੁੱਲ੍ਹ ਕੇ ਇੰਜੋਏ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਤੁਸੀਂ ਵੀ ਕਰ ਸਕੀਏ। ਜਿਵੇਂ ਕਿ ਤੁਹਾਨੂੰ ਹਨਾ ਵੀ ਵਲੌਗਸ ਪਸੰਦ ਆਏ ਰਹੇ ਨੇ ਹਨਾ ਸਾਰੇ, ਅੱਜ ਤੱਕ ਆਏ ਹੀ ਆ ਸਾਰੇ, ਤੇ ਅੱਗੇ ਅੱਗੇ ਜਿਹੜੇ ਹੋਰ ਹੋਣਗੇ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਵਧੀਆ ਬਣਾ ਬਣਾ ਕੇ ਦਿੰਦੇ ਰਹੀਏ, ਤਾਂ ਕਿ ਤੁਸੀਂ ਵੀ ਇੰਜੋਏ ਕਰੋ ਤੇ ਅਸੀਂ ਵੀ ਕਰੀਏ। ਤੇ ਬਸ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਹੁਣ ਆਬੂ ਨੇ ਇੰਨਾ ਦੁਖੀ ਕਰ ਰੱਖਿਆ ਏ, ਬਸ ਅੱਗੇ ਵੀਡੀਓ ਹੁਣ ਬਣ ਨਹੀਂ ਪਾ ਰਹੀ। ਬਸ ਇਹ ਮੇਰੇ ਤੇ ਛਿੱਤਰ ਖਾਣ ਨੂੰ ਹੁਣ ਤਿਆਰ ਹੈ। ਤੇ ਹੁਣ ਮਿਲਾਂਗੇ ਅਗਲੇ ਬਲੌਗ 'ਚ।